ਪੋਰਟਲ ਬੰਦ ਹੋਇਆ, ਜਿਹਦੇ ਕਰਕੇ ਸਾਡਾ ਜਿਹੜਾ ਮਸੀਹ ਭਾਈਚਾਰੇ ਦਾ ਨੁਕਸਾਨ ਹੋ ਰਿਹਾ। ਪਿਛਲੇ ਦਿਨਾਂ 'ਚ ਸਾਡੇ ਮੈਂਬਰ ਸਾਹਿਬ ਬੈਠੇ ਨੇ, ਭੈਣ ਜੀ ਸਾਡੇ ਪੂਨਮ ਜੀ, ਇਹਨਾਂ ਨੇ ਮੇਰੇ ਧਿਆਨ 'ਚ ਗੱਲ ਲੈ ਕੇ ਆਏ ਸੀ। ਕੱਲ੍ਹ ਮੈਂ ਦਿੱਲੀ ਜਾ ਰਿਹਾ ਇਸ ਕੰਮ ਲਈ, ਉੱਥੇ ਜਾ ਕੇ ਜ਼ਰੂਰ ਇਹ ਜਿਹੜਾ ਪੋਰਟਲ ਮੈਂ ਖੁਲਵਾ ਕੇ ਆਵਾਂਗਾ। ਧੰਨਵਾਦ।
Thank you sir.
ਵੀ ਜਿੱਥੇ ਵੀ ਮਿਨੋਰਟੀਜ਼ ਦੇ ਲੋਕਾਂ ਨੂੰ ਕਬਰਿਸਤਾਨ ਦੀ ਲੋੜ ਹੈ, ਜਾਂ ਤੇ ਸ਼ਾਮਲਾਟ ਜ਼ਮੀਨ ਜਾਂ ਸਰਕਾਰੀ ਜ਼ਮੀਨ ਤੋਂ ਸਰਕਾਰ ਦੇਊਗੀ, ਨਹੀਂ ਤੇ ਸਰਕਾਰ ਆਪਣੇ ਕੋਲੋਂ ਲੈ ਕੇ ਦੇਊਗੀ। ਠੀਕ ਹੈ, ਤੁਸੀਂ ਪਰੇਸ਼ਾਨ ਨਹੀਂ ਹੋਣਾ, ਤੁਹਾਨੂੰ ਜ਼ਰੂਰ ਇਹ ਮਸਲੇ ਦਾ ਹੱਲ ਕਰਕੇ ਜਾਣਗੇ। ਇੱਥੇ ਜੁਆਰੀਆਂ ਦਾ ਅੱਡਾ ਬਣ ਚੁੱਕਿਆ ਜਾਂ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ। ਅਗਰ ਉੱਥੇ ਕੋਈ ਨਸ਼ਾ ਕਰਦਾ ਵਾ ਜਾਂ ਕੋਈ ਅਹ, ਜੂਆ ਖੇਡਦਾ ਵਾ, ਪੂਰੇ ਚੌਂਕ ਦੀ ਸੁੰਦਰੀਕਰਨ ਕਰਕੇ ਇਹਨੂੰ ਮਸੀਹ ਭਾਈਚਾਰੇ ਦੇ ਸਪੋਰਟ ਕੀਤਾ ਜਾਵੇ। ਜੀ ਤੁਸੀਂ ਆਪਣੇ ਤੌਰ ਤੇ ਕਰ ਰਹੇ ਸੀ, ਹੁਣ ਮਿਨੋਰਟੀ ਕਮਿਸ਼ਨ ਜਿਹੜਾ ਵਾ ਉਹ ਐਂਟਰ ਹੋ ਗਿਆ ਇਹਦੇ ਵਿੱਚ ਤੇ ਜ਼ਰੂਰ ਕਾਰਵਾਈ ਹੋਏਗੀ।
Thank you ਜੀ, thank you. ਤੇ ਇਹ ਵਾਲਾ ਯੂਪੀਏ ਟਰਸਟ, ਯੂਪੀਏ ਟਰਸਟ ਆ, ਯੂਨਾਈਟਿਡ ਪਾਸਟਰ ਐਸੋਸੀਏਸ਼ਨ ਟਰਸਟ ਹੈ ਜੀ। ਸੋ ਇਹ ਬੜੀ ਮਾਣ ਦੀ ਗੱਲ ਆ ਕਿ ਤੁਸੀਂ ਅੱਜ ਇਸ ਜਗ੍ਹਾ ਤੇ ਆਏ ਆ ਕਿ ਸਾਡੀ ਰਿਕੁਐਸਟ ਸੁਣਨ ਲਈ। ਸੋ ਸਾਨੂੰ ਮਾਣ ਆ ਕਿ ਤੁਸੀਂ ਇਸ ਨੂੰ ਜ਼ਰੂਰ ਪੂਰਾ ਕਰੋਗੇ।
ਧੰਨਵਾਦ, ਧੰਨਵਾਦ।
Thank you ਜੀ।
ਲੇਟ ਨਾ ਕਰਿਓ। ਅਗਰ ਤੁਹਾਡਾ ਕੰਮ ਨਹੀਂ ਹੋਏਗਾ, ਤੁਹਾਡੀ ਐਪਲੀਕੇਸ਼ਨ ਏਡੀਸੀ ਮੈਮ ਨੇ ਦਿੱਤੀ ਹੈ, ਉਹਨਾਂ ਨੇ ਗਾਂਹ ਮਾਰਕ ਕਰਤੀ ਹੈ, ਅਗਰ ਤੁਹਾਡਾ ਕੰਮ ਕਿਤੇ ਰੁਕਦਾ ਵਾ, ਜਦੋਂ ਮਰਜ਼ੀ ਮੈਨੂੰ ਆ ਕੇ ਮਿਲੋ। ਠੀਕ ਹੈ, ਸੰਡੇ ਮੈਂ khambrachurch 'ਚ ਬੈਠਦਾ, ਵੀਰਵਾਰ ਬੈਠਦਾ, ਔਰ ਮੇਰਾ ਫੋਨ ਚੌਵੀ ਘੰਟੇ ਚਾਲੂ ਰਹਿੰਦਾ ਵਾ, ਜਦੋਂ ਮਰਜ਼ੀ ਮੈਨੂੰ ਫੋਨ ਕਰਕੇ ਮਿਲੋ। ਠੀਕ ਹੈ,
ਜੋ ਵੀ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਵਿੱਚ ਪਰਮੇਸ਼ਵਰ ਦੇ ਬਾਰੇ ਵੀਡੀਓ ਬਣਾਉਂਦੇ ਆ ਫਨੀ ਜਾਂ ਕਮੈਂਟ ਕਰਕੇ, ਤੇ ਅਸੀਂ ਜਦੋਂ ਵੀ ਪ੍ਰਧਾਨ ਜੀ ਉਹਨਾਂ ਦੇ ਪਰਚਾ ਕਰਾਉਣ ਜਾਂਦੇ ਆ, ਤੇ ਪਿੱਛੇ ਹੀ ਫਿਰੋਜ਼ਪੁਰ ਜਾਣਾ ਸੀਗਾ ਜੀ, ਤੇ ਉਹ ਪ੍ਰਸ਼ਾਸਨ ਸਾਨੂੰ ਕਹਿ ਦਿੰਦਾ ਵੀ ਜਾ ਕੇ ਫਿਰੋਜ਼ਪੁਰ ਦੀ ਵੀਡੀਓ ਆ ਜਾਂ ਲੁਧਿਆਣੇ ਦੀ ਆ, ਤੁਸੀਂ ਉੱਥੇ ਜਾਓ, ਤੇ ਅਸੀਂ ਚਾਹੁੰਦੇ ਸਾਨੂੰ ਉੱਥੇ ਨਾ ਜਾਣਾ ਪਵੇ ਜੀ।
ਦੇਖੋ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਕਾਨੂੰਨ ਪਤਾ ਹੋਣਾ ਚਾਹੀਦਾ ਵਾ।
ਜੀ
ਮੰਨ ਲਓ ਬੰਦਾ ਕੋਈ ਫਿਰੋਜ਼ਪੁਰ ਰਹਿੰਦਾ ਵਾ, ਦਿੱਲੀ ਰਹਿੰਦਾ ਵਾ, ਬੰਬੇ ਰਹਿੰਦਾ ਵਾ ਜਾਂ ਕਲਕੱਤੇ ਰਹਿੰਦਾ ਵਾ ਜਾਂ ਕੋਈ ਕੋਈ ਫੋਰਨ ਕੰਟਰੀ ਰਹਿੰਦਾ ਵਾ, ਤੁਹਾਡੀਆਂ ਭਾਵਨਾਵਾਂ ਨੂੰ ਉਹਨੇ ਹੱਲ ਕੀਤਾ ਵਾ।
ਜੀ ਜੀ
ਜਿਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ ਉੱਥੇ ਜਗ੍ਹਾ ਤੇ ਐਫ ਆਈ ਆਰ ਦਰਜ ਹੋਏਗੀ।
ਜੀ
ਤੁਸੀਂ ਐਪਲੀਕੇਸ਼ਨ ਦਵੋ, ਮੈਂ ਸੀਪੀ ਮੈਮ ਨੂੰ ਕਹਿੰਦਾ ਕਿ ਐਸਪੀ ਸਾਹਿਬ ਬੈਠੇ ਨੇ, ਐਪਲੀਕੇਸ਼ਨ ਉਹਨਾਂ ਦੇ ਬੰਦੇ ਕਾਨੂੰਨੀ ਕਾਰਵਾਈ ਜ਼ਰੂਰ ਹੋਏਗੀ।
ਜੀ ਪ੍ਰਧਾਨ ਜੀ, ਤਾਂ ਤੁਹਾਡਾ ਸਾਥ ਚਾਹੀਦਾ ਜੀ।
ਮੈਂ ਨਾਲ ਇੱਕ ਨਾਲ ਹੈ ਤੁਹਾਡੇ।
ਧੰਨਵਾਦ।